ਆਪਾਂ ਜੀ ਇਹ ਗਾਰਲਿਕ ਤੇ ਲਸਣ ਦੀ ਪੇਸਟ ਬਣਾਈ ਆ, ਜਿਹੜੀ ਕਿ ਬਹੁਤ ਹੀ ਵਧੀਆ ਬਣੀ ਹੈਗੀ। ਇਹ ਫਰੈਸ਼, ਹਾਂਜੀ, ਆਰਗੈਨਿਕ, ਹਾਂਜੀ, ਆਪਣਾ ਲਸਣ ਘਰ ਵਾਲਾ ਸੀ ਤੇ ਵਿੱਚ ਆਪਾਂ ਸੇਮ ਅਮਾਉਂਟ ਦੇ ਵਿੱਚ ਦੀ, ਹਾਂਜੀ, ਅਦਰਕ ਪਾਇਆ ਹੈਗਾ ਆ ਤੇ ਗਾਰਲਿਕ, ਤੇ ਇਹਨੂੰ ਆਪਾਂ ਗ੍ਰਾਈਂਡ ਕੀਤਾ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਆਇਲ ਪਾਇਆ ਆ ਤੇ ਇੱਕ ਚਮਚਾ ਆਪਾਂ ਸਾਲਟ ਦਾ ਪਾਇਆ। ਇਹ ਜੀ ਪੇਸਟ ਬਣਾ ਕੇ ਆਪਾਂ ਰੱਖ ਲੈਣੀ ਹੈ, ਜਿਹੜੀ ਬਹੁਤ ਹੀ ਵਧੀਆ ਤੇ ਬਹੁਤ ਫਾਇਦੇਮੰਦ ਆਪਣੇ ਲਈ ਹੈਗੀ ਆ, ਯੂਜ਼ਫੁਲ ਰੈਸਪੀ ਹੈਗੀ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈਗਾ। ਇਸ ਤਰ੍ਹਾਂ ਆਪਾਂ ਇਹਨੂੰ ਕੰਟੇਨਰ 'ਚ ਪਾ ਕੇ ਇਹਦਾ ਢੱਕਣ ਲਾ ਦੇਣਾ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਜੀ ਆਪਾਂ ਰੈਸਪੀ ਬਣਾ ਰਹੇ ਹਾਂ। ਇਹ ਜੀ ਰੈਸਪੀ ਬਹੁਤ ਹੀ ਜ਼ਿਆਦਾ ਯੂਜ਼ਫੁਲ ਹੈਗੀ ਆ। ਰੋਜ਼ਾਨਾ ਹੀ ਆਪਾਂ ਘਰ ਦੇ ਵਿੱਚ ਇਹ ਚੀਜ਼ਾਂ ਨੂੰ ਯੂਜ਼ ਕਰਦੇ ਹਾਂ ਜਦੋਂ ਵੀ ਦਾਲ ਸਬਜ਼ੀ ਬਣਾਉਂਦੇ ਹਾਂ। ਆਪਾਂ ਜੀ ਬਣਾ ਰਹੇ ਹਾਂ ਲਸਣ ਤੇ ਅਦਰਕ ਦੀ ਜਿਹੜੀ ਪੇਸਟ ਹੈਗੀ ਆ। ਇਹਦੇ ਲਈ ਜੀ ਆਪਾਂ ਲਿਆ ਹੈਗਾ ਇਹ 1.5 ਪੌਂਡ ਲਿਆ ਹੈਗਾ ਲਸਣ ਜਿਹੜਾ ਹੈਗਾ ਆ, 1.5 ਪੌਂਡ ਹੀ ਆਪਾਂ ਉਨਾ ਹੀ ਸੇਮ ਹੀ ਅਦਰਕ ਲਿਆ ਹੈਗਾ। ਇਹ ਜੀ ਲਸਣ ਆਪਣਾ ਜਿਹਦਾ ਆਪਾਂ ਘਰ ਦੇ ਵਿੱਚ ਹੀ ਇਹਨੂੰ ਗਰੋ ਕੀਤਾ ਹੈਗਾ। ਦੇਖੋ ਜੀ, ਇਹ ਬਹੁਤ ਹੀ ਵਧੀਆ ਆ, ਕਿੰਨੀ ਮੋਟੀਆਂ ਇਹਦੀਆਂ ਗੰਢੀਆਂ ਹੈਗੀਆਂ। ਬਹੁਤ ਜ਼ਿਆਦਾ ਇਹ ਪਾਵਰਫੁਲ ਹੈਗਾ ਆ, ਬਾਜ਼ਾਰ ਵਾਲੇ ਨਾਲੋਂ ਬਹੁਤ ਵਧੀਆ, ਕਿਉਂਕਿ ਉਹ ਬਹੁਤ ਹੀ ਜ਼ਿਆਦਾ ਸੌਫਟ ਹੁੰਦਾ। ਇਹ ਜਦੋਂ ਆਪਾਂ ਛਿੱਲਦੇ ਵੀ ਆ ਤਾਂ ਆਪਣੇ ਜੀ ਇਹ ਨੇਲ ਦੁਖਣ ਲੱਗ ਜਾਂਦੇ, ਇੰਨਾ ਇਹ ਪਾਵਰਫੁਲ ਹੈਗਾ। ਆਪਾਂ ਨੂੰ ਜੀ ਘਰ ਦੇ ਵਿੱਚ ਹੀ ਜਿਹੜਾ ਇਹ ਲਸਣ ਆ ਗਰੋ ਕਰਨਾ ਚਾਹੀਦਾ। ਇਹ 'ਤੇ ਬਹੁਤ ਜ਼ਿਆਦਾ ਮਿਹਨਤ ਨਹੀਂ ਆਉਂਦੀ ਹੈਗੀ ਤੇ ਬਹੁਤ ਜਲਦੀ, ਹਾਂਜੀ, ਇਹ ਹੋ ਜਾਂਦਾ। ਆਪਾਂ ਨੂੰ ਸਨੋ ਤੋਂ ਪਹਿਲਾਂ ਆਪਾਂ ਇਹਨੂੰ ਬੀਜ ਦਿੰਦੇ ਹੈਗੇ ਆ ਤੇ ਬਾਅਦ ਦੇ ਵਿੱਚ ਆਪਣੇ ਆਪ ਹੀ ਇਹ ਫਿਰ ਗਰੋ ਹੋ ਜਾਂਦਾ। ਸੇਮ ਅਮਾਉਂਟ ਆਪਾਂ ਇਹ ਦੋਨਾਂ ਚੀਜ਼ਾਂ ਦਾ ਲਿਆ ਤਾਂ ਆਪਾਂ ਜੀ ਹੁਣ ਇਹਦੀ ਪੇਸਟ ਬਣਾਵਾਂਗੇ, ਜਿਹੜੀ ਕਿ ਆਪਾਂ ਜਦੋਂ ਵੀ ਤੜਕਾ ਲਗਾਉਣਾ ਹੈਗਾ ਆ ਤੇ ਆਪਾਂ ਨੂੰ ਵੀਕ 2 ਵੀਕ ਲਈ ਆਪਾਂ ਬਣਾ ਕੇ ਵੀ ਰੱਖ ਸਕਦੇ ਆ, ਲੌਂਗ ਟਾਈਮ ਵੀ ਆਪਾਂ ਰੱਖ ਸਕਦੇ ਆ, ਕਿਉਂਕਿ ਇਹਨੂੰ ਪੇਸਟ ਨੂੰ ਬਣਾ ਕੇ ਤੇ ਆਪਾਂ ਜਿਹੜੇ ਆਪਣੇ ਕੋਲ ਆਈਸ ਕਿਊਬ ਹੁੰਦੇ ਹੈਗੇ ਆ, ਉਹਦੇ ਵਿੱਚ ਛੋਟੀਆਂ ਛੋਟੀਆਂ ਡੱਬੀਆਂ ਜਾਂ ਟਿੱਕੀ ਬਣਾ ਕੇ ਤੇ ਫਰਿੱਜ 'ਚ ਰੱਖ ਸਕਦੇ ਆ ਤੇ ਫਿਰ ਜਦੋਂ ਵੀ ਆਪਾਂ ਨੂੰ ਲੋੜ ਪੈਂਦੀ ਆ, ਇੱਕ ਪੀਸ ਆਪਾਂ ਕੱਢ ਸਕਦੇ ਆ। ਜੇ ਆਪਾਂ ਦੋਨਾਂ ਚੀਜ਼ਾਂ ਦੀ ਸੈਪਰੇਟ ਬਣਾਉਣੀ ਆ, ਆਪਾਂ ਅਦਰਕ ਦੀ ਤੇ ਜਿੰਜਰ ਦੀ ਸੈਪਰੇਟ ਸੈਪਰੇਟ ਵੀ ਪੀਸ ਬਣਾ ਸਕਦੇ ਆ, ਕਿਉਂਕਿ ਇੱਕ ਕਿਊਬ ਆਪਾਂ ਅਦਰਕ ਦਾ ਲੈ ਸਕਦੇ ਆ, ਇੱਕ ਲਸਣ ਦਾ ਲੈ ਸਕਦੇ, ਜਦ ਵੀ ਆਪਾਂ ਤੜਕਾ ਲਗਾਉਣਾ, ਜਿਹੜਾ ਕਿ ਆਪਣਾ ਬਹੁਤ ਹੀ ਜ਼ਿਆਦਾ ਹੈਲਪ ਹੋ ਜਾਂਦੀ। ਜਿਸ ਤਰ੍ਹਾਂ ਆਪਾਂ ਕੰਮਾਂ ਕਾਰਾਂ ਤੇ ਜਾਂਦੇ ਆ ਤੇ ਰੋਜ਼ ਆਪਣੇ ਲਈ, ਹਾਂਜੀ, ਛਿੱਲਣਾ ਔਖਾ ਹੋ ਜਾਂਦਾ, ਇੱਕ ਵੀਕ ਆਪਾਂ ਬਹੁਤ ਹੀ ਆਰਾਮ ਦੇ ਨਾਲ ਫਿਰ ਇਹਨੂੰ ਯੂਜ਼ ਕਰ ਸਕਦੇ ਹਾਂ। ਹਾਂਜੀ, ਆਪਾਂ ਚਲੋ ਇਹ ਪੇਸਟ ਬਣਾਉਣੇ ਹੈਗੇ। ਸਭ ਤੋਂ ਪਹਿਲਾਂ ਆਪਾਂ ਇਹ ਜਿਹੜਾ ਹੈਗਾ ਆ ਅਦਰਕ, ਇਹਨੂੰ ਛਿੱਲਣਾ ਹੈਗਾ। ਥੋੜ੍ਹਾ ਮੈਂ ਛਿੱਲ ਲਿਆ ਆਲਰੇਡੀ, ਥੋੜ੍ਹਾ ਜਿਹਾ ਇਸ ਤਰ੍ਹਾਂ ਇਹਨੂੰ ਇਹ ਆਪਾਂ ਛਿੱਲ ਕੇ ਰੱਖ ਲੈਣਾ ਹੈਗਾ ਸਾਰੇ ਪਹਿਲਾਂ। ਹਾਂਜੀ, ਜਿਹੜੇ ਇਹ ਜੀ ਅਦਰਕ ਦੇ ਛਿਲਕੇ ਹੈਗੇ, ਇਹਨਾਂ ਨੂੰ ਆਪਾਂ ਰੱਖ ਸਕਦੇ ਹਾਂ। ਇਹ ਆਪਾਂ ਜਦੋਂ ਵੀ ਆਪਾਂ ਚਾਹ ਬਣਾਉਣੀ ਤਾਂ ਆਪਾਂ ਥੋੜ੍ਹਾ ਜਿਹਾ ਉਹਦੇ ਵਿੱਚ, ਹਾਂਜੀ, ਛਿਲਕਾ ਪਾ ਸਕਦੇ, ਜਿਹੜੀ ਕਿ ਬਹੁਤ ਹੀ ਵਧੀਆ ਟੇਸਟ ਵੀ ਤੇ ਆਪਾਂ ਨੂੰ ਹੈਲਪ ਵੀ, ਗਲੇ ਵਗੈਰਾ ਦੇ ਵਾਸਤੇ ਬਹੁਤ ਹੀ ਜ਼ਿਆਦਾ, ਹਾਂਜੀ, ਆਪਾਂ ਨੂੰ ਫਾਇਦੇਮੰਦ ਹੁੰਦਾ ਹੈਗਾ। ਇਹ ਸੁੱਟਣੇ ਨਹੀਂ ਜੀ ਆਪਾਂ, ਇਹ ਰੱਖ ਲੈਣੇ ਹੈਗੇ ਆ। ਹਾਂਜੀ, ਆਪਾਂ ਇਹਨਾਂ ਨੂੰ ਵਾਸ਼ ਕਰ ਲਿਆ ਆਲਰੇਡੀ, ਪਹਿਲਾਂ ਵਾਸ਼ ਕੀਤਾ ਆ। ਹੁਣ ਜੀ ਆਪਾਂ ਇਹਨਾਂ ਦੇ ਛੋਟੇ ਛੋਟੇ ਅਦਰਕ ਦੇ ਜਿਹੜੇ ਪੀਸ ਬਣਾ ਲੈਣੇ। ਗਾਰਲਿਕ ਤਾਂ ਆਪਾਂ ਇੱਦਾਂ ਹੀ ਗਰੋ ਕਰ ਲੈਣਾ ਹੈਗਾ।
ਬਹੁਤ ਜ਼ਿਆਦਾ ਨਹੀਂ, ਫਿਰ ਗ੍ਰਾਈਂਡਰ ਦੇ ਵਿੱਚ ਹਾਂਜੀ ਇਹ ਗ੍ਰਾਈਂਡ ਹੋ ਜਾਣੇ ਹੈਗੇ ਆ। ਆਪਾਂ ਜੀ ਜਿਹੜਾ ਆਪਣਾ ਅਦਰਕ ਹੈਗਾ, ਇਹ ਸਾਰਾ ਆਪਾਂ ਹੁਣ ਕੱਟ ਲਿਆ ਹੈਗਾ। ਤਾਂ ਸਭ ਤੋਂ ਪਹਿਲਾਂ ਕੀ ਕਰਨਾ, ਆਪਣਾ ਜਿਹੜਾ ਅਦਰਕ ਹੈ ਆਪਾਂ ਇਹਨੂੰ ਹੀ ਗ੍ਰਾਈਂਡ ਕਰਨਾ, ਕਿਉਂਕਿ ਇਹ ਥੋੜ੍ਹਾ ਜਿਹਾ ਹਾਰਡ ਗ੍ਰਾਈਂਡ ਹੁੰਦਾ ਹੈਗਾ। ਬਾਅਦ ਦੇ ਵਿੱਚ ਜਿਹੜਾ ਲਸਣ ਆ ਆਪਾਂ ਫਿਰ ਇਹਦੇ ਵਿੱਚ ਪਾਉਣਾ ਹੈਗਾ ਆ। ਹਾਂਜੀ, ਆਪਾਂ ਜੀ ਥੋੜ੍ਹਾ ਜਿਹਾ ਇਹਦੇ ਵਿੱਚ ਇਹ ਆਇਲ ਪਾਉਣਾ ਹੈਗਾ ਆ, ਕਿਉਂਕਿ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਉਣਾ ਹੈਗਾ, ਆਇਲ ਹੀ ਯੂਜ਼ ਕਰਨਾ। ਇਹ ਐਵੋਕਾਡੋ ਆਇਲ ਹੈਗਾ, ਤੁਸੀਂ ਕੋਈ ਵੀ ਵਧੀਆ ਬ੍ਰਾਂਡ ਦਾ ਹਾਂਜੀ ਆਇਲ ਯੂਜ਼ ਕਰਨਾ ਹੈਗਾ ਆ, ਫਿਰ ਇਹ ਆਪਣੀ ਜੀ ਪੇਸਟ ਖਰਾਬ ਨਹੀਂ ਹੁੰਦੀ ਹੈਗੀ। ਜਦੋਂ ਆਪਾਂ ਜੀ ਪੇਸਟ ਬਣਾ ਕੇ ਰੱਖਣੀ ਆ, ਫਿਰ ਵੀ ਆਪਾਂ ਉਹਦੇ ਉੱਪਰ ਥੋੜ੍ਹਾ ਜਿਹਾ ਆਇਲ ਪਾਉਣਾ, ਨਹੀਂ ਤਾਂ ਇਹ ਜੀ ਖਰਾਬ ਹੋ ਜਾਂਦੀ ਜੇ ਆਪਾਂ ਪਾਣੀ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਸਾਲਟ ਪਾਉਣਾ ਹੈ ਜੀ, 1 ਚਮਚਾ ਹੈਗਾ, ਵਿੱਚ ਹੀ ਆਪਾਂ ਗਾਰਲਿਕ ਪਾ ਦੇਣਾ ਬਾਅਦ ਦੇ ਵਿੱਚ, ਇਹ ਪਹਿਲਾਂ ਗ੍ਰਾਈਂਡ ਕਰਨਾ। ਆਪਣਾ ਜੀ ਇਹ ਜਿੰਜਰ ਜਿਹੜਾ ਹੈਗਾ ਆਪਾਂ ਇਹਨੂੰ ਗ੍ਰਾਈਂਡ ਚੰਗੀ ਤਰ੍ਹਾਂ ਕਰ ਲਿਆ ਆ। ਹਾਂਜੀ, ਬਹੁਤ ਵਧੀਆ ਜੀ, ਦੇਖੋ ਇਹਦੀ ਪੇਸਟ ਹੁਣ ਬਣ ਗਈ ਹੈਗੀ ਆ। ਹੁਣ ਵਿੱਚ ਇਹਦੇ ਆਪਣਾ ਜਿਹੜਾ ਵੀ ਆਪਣਾ ਹੈਗਾ ਆ ਲਸਣ, ਉਹ ਪਾ ਦੇਣਾ ਹੈਗਾ ਆ, ਕਿਉਂਕਿ ਇਹਨੂੰ ਆਪਾਂ ਪਹਿਲਾਂ ਗ੍ਰਾਈਂਡ ਕੀਤਾ ਆ, ਫਿਰ ਆਪਣਾ ਜਿਹੜਾ ਲਸਣ ਆ ਇਹ ਚੰਗੀ ਤਰ੍ਹਾਂ ਨਹੀਂ ਤਾਂ ਗ੍ਰਾਈਂਡ ਨਹੀਂ ਹੁੰਦਾ ਹੈਗਾ। ਇਹਨੂੰ ਆਪਾਂ ਦੋ ਵਾਰੀ ਵੀ ਕਰਕੇ ਜੇ ਪਾਉਣਾ ਪਿਆ ਤਾਂ ਦੋ ਵਾਰੀ ਪਾ ਲਾਂਗੇ। ਹਾਂਜੀ, ਆਪਣੇ ਜੀ ਇਹ ਜਿਹੜੀ ਪੇਸਟ ਹੈਗੀ ਆਪਣੀ ਬਣ ਗਈ ਹੈਗੀ ਆ। ਲਸਣ ਤੇ ਅਦਰਕ ਨੂੰ ਆਪਾਂ ਗ੍ਰਾਈਂਡ ਕਰ ਲਿਆ ਹੈਗਾ ਆ।
ਹੁਣ ਆਪਾਂ ਇਹਨੂੰ ਜੀ ਆਹ ਡੋਂਗੇ ਦੇ ਵਿੱਚ ਕੱਢ ਲੈਣਾ ਹੈਗਾ ਆ। ਦੇਖੋ ਜੀ, ਇਹ ਬਹੁਤ ਹੀ ਵਧੀਆ, ਹਾਂਜੀ, ਇਹ ਸਮੂਥ ਪੇਸਟ ਬਣ ਗਈ ਹੈ ਆਪਣੀ। ਹੁਣ ਆਪਾਂ ਇਹਨੂੰ ਰੱਖ ਸਕਦੇ ਹਾਂ, ਹਾਂਜੀ, ਕੰਟੇਨਰ ਦੇ ਵਿੱਚ ਪਾ ਕੇ। 4 ਤੋਂ 5 ਵੀਕਾਂ ਆਪਾਂ ਆਰਾਮ ਦੇ ਨਾਲ ਇਹਨੂੰ ਯੂਜ਼ ਕਰ ਸਕਦੇ ਹਾਂ। ਪਰ ਇਹਦੇ ਉੱਪਰ ਜੀ ਜਦੋਂ ਆਪਾਂ ਕੰਟੇਨਰ ਦੇ ਵਿੱਚ ਪਾਉਣੀ ਆ, ਆਪਾਂ ਥੋੜ੍ਹਾ ਜਿਹਾ ਆਇਲ ਪਾ ਕੇ ਰੱਖਣੇ ਆ, ਕਿਉਂਕਿ ਫਿਰ ਖਰਾਬ ਨਹੀਂ ਹੁੰਦੀ ਹੈਗੀ, ਤੁਸੀਂ ਲੰਬਾ ਟਾਈਮ ਵੀ ਰੱਖ ਸਕਦੇ ਹੈਗੇ ਆ। ਹਾਂਜੀ, ਆਪਾਂ ਇਸ ਤਰ੍ਹਾਂ ਜੀ ਕੋਈ ਵੀ ਕੰਟੇਨਰ ਲੈ ਲੈਣਾ, ਪਰ ਇਹ ਬਿਲਕੁਲ ਵਿੱਚੋਂ ਸੁੱਕਾ ਹੋਣਾ ਚਾਹੀਦਾ ਹੈਗਾ ਆ, ਜਿਹਦੇ ਵਿੱਚ ਵੀ ਆਪਾਂ ਪਾਉਣਾ ਆ। ਤੇ ਐਂਡ ਤੇ ਆਪਾਂ ਇਹਦੇ ਉੱਤੇ, ਹਾਂਜੀ, ਇੱਕ ਚਮਚਾ ਆਇਲ ਦਾ ਪਾਉਣਾ ਹੈਗਾ ਆ, ਕਿਉਂਕਿ ਫਿਰ ਇਹ ਖਰਾਬ ਨਹੀਂ ਹੁੰਦੀ ਹੈਗੀ ਆਪਣੀ ਪੇਸਟ। ਹਾਂਜੀ, ਜਿਹੜੀ ਆਪਣੀ ਐਕਸਟਰਾ ਹੋਊਗੀ ਤੇ ਆਪਾਂ ਆਈਸ ਕਿਊਬ ਦੇ ਵਿੱਚ ਵੀ, ਹਾਂਜੀ, ਕਿਊਬ ਵੀ ਬਣਾ ਕੇ ਜਮਾ ਸਕਦੇ ਹਾਂ, ਉਹ ਵੀ ਵਧੀਆ, ਹਾਂਜੀ, ਜਦੋਂ ਮਰਜ਼ੀ ਫਿਰ ਉਹ ਤਾਂ ਬਹੁਤ ਹੀ ਲੌਂਗ ਟਾਈਮ ਆਪਾਂ ਰੱਖ ਸਕਦੇ ਹਾਂ, ਕਿਉਂਕਿ ਫਰੀਜ਼ ਹੋਇਆ ਫਿਰ ਤਾਂ ਖਰਾਬ ਨਹੀਂ ਹੁੰਦਾ ਹੈਗਾ। ਪਰ ਇਹਨੂੰ ਆਪਾਂ ਫਰੀਜ਼ ਨਹੀਂ ਕਰਨਾ ਹੈਗਾ, ਫਰਿੱਜ ਦੇ ਵਿੱਚ ਹੀ ਰੱਖਣਾ। ਹਾਂਜੀ, ਬਹੁਤ ਜ਼ਿਆਦਾ ਜੀ ਸਟਰੋਂਗ ਇਹਦੀ ਸਮੈਲ ਆ, ਕਿਉਂਕਿ ਜਿਹੜਾ ਘਰ ਵਾਲਾ ਹੈਗਾ ਆ ਲਸਣ ਬਹੁਤ ਜ਼ਿਆਦਾ ਸਟਰੋਂਗ ਹੈਗਾ ਆ। ਬਹੁਤ ਵਧੀਆ ਚੀਜ਼ ਬਣੀ ਹੈਗੀ ਆ। ਹਾਂਜੀ, ਥੋੜ੍ਹਾ ਆਪਾਂ ਸਾਲਟ ਇਹਦੇ ਵਿੱਚ ਪਾਇਆ ਹੈਗਾ ਇੱਕ ਚਮਚਾ। ਹਾਂਜੀ, ਇਸ ਤਰ੍ਹਾਂ ਜੀ ਆਪਾਂ ਹੁਣ ਇਹਦੇ ਉੱਤੇ ਥੋੜ੍ਹਾ ਜਿਹਾ ਆਇਲ ਪਾਉਣਾ ਹੈਗਾ ਆ ਹੋਰ। ਆਇਲ ਪਾਉਣ ਦੇ ਨਾਲ ਜੀ ਇਹ ਫਿਰ ਖਰਾਬ ਨਹੀਂ ਹੁੰਦੀ ਹੈਗੀ। ਥੋੜ੍ਹਾ ਜਿਹਾ ਇਹਨੂੰ ਮੈਂ ਚਮਚੇ ਦੇ ਨਾਲ ਥੱਲੇ ਵੀ ਕਰ ਦੇਣਾ, ਜਿਹੜਾ ਵਿੱਚ ਵੀ ਚਲੇ ਜਾਵੇ ਇਹਦੇ। ਹਾਂਜੀ, ਜਿਹੜੀ ਆਪਣੇ ਕੋਲ ਐਕਸਟਰਾ ਜੀ ਮੈਂ ਉਹ ਜਿਹੜੇ ਕਿਊਬ ਹੈਗੇ ਉਹਦੇ ਵਿੱਚ ਪਾ ਕੇ ਬਾਅਦ ਦੇ ਵਿੱਚ ਰੱਖ ਦਊਂਗੀ। ਇਹ ਦੇਖੋ ਜੀ, ਆਪਣੀ ਬਹੁਤ ਹੀ ਵਧੀਆ ਹੁਣ ਜੀ ਇਹ ਪੇਸਟ ਬਣ ਗਈ ਹੈਗੀ ਆ, ਤਾਂ ਬਹੁਤ ਜ਼ਿਆਦਾ ਸਟਰੋਂਗ ਵੀ ਹੈਗੀ ਆ, ਬਹੁਤ ਫਰੈਸ਼ ਆ। ਜਿਹੜੀ ਮਾਰਕੀਟ ਤੋਂ ਲੈ ਕੇ ਆਉਂਦੇ ਆ ਉਹਦੇ ਕੋਲ ਤਾਂ ਇੰਨੀ ਜ਼ਿਆਦਾ ਸਮੈਲ ਨਹੀਂ ਆਉਂਦੀ, ਤੁਹਾਨੂੰ ਪਤਾ ਹੀ ਆ, ਪਤਾ ਕਦੋਂ ਦੀ ਉਹ ਬਣਾ ਕੇ ਰੱਖੀ ਹੁੰਦੀ ਆ। ਤਾਂ ਤੁਸੀਂ ਵੀ ਇਸ ਤਰ੍ਹਾਂ ਘਰ ਦੇ ਵਿੱਚ ਬਣਾਉਣੀ ਤੇ ਬਹੁਤ ਵਧੀਆ। ਇਹਨੂੰ ਹੁਣ ਆਪਾਂ 4-5 ਵੀਕਾਂ ਫਰਿੱਜ ਦੇ ਵਿੱਚ ਰੱਖ ਸਕਦੇ ਤੇ ਯੂਜ਼ ਕਰ ਸਕਦੇ ਆ। ਬਹੁਤ ਵਧੀਆ ਚੀਜ਼। ਢੱਕਣ ਇਹਦਾ, ਹਾਂਜੀ, ਆਪਾਂ ਪ੍ਰੋਪਰਲੀ ਲਾ ਕੇ ਇਹਨੂੰ ਆਪਾਂ ਜੀ ਫਰਿੱਜ ਦੇ ਵਿੱਚ ਰੱਖਣਾ ਇਸ ਤਰ੍ਹਾਂ। ਤੇ ਤੁਸੀਂ ਵੀ ਜੀ ਇਸ ਤਰ੍ਹਾਂ ਗਾਰਲਿਕ ਤੇ ਲਸਣ ਦੀ ਪੇਸਟ ਬਣਾਉਣੀ, ਜਿਹੜੀ ਕਿ ਬਹੁਤ ਹੀ ਵਧੀਆ ਤੇ ਬਹੁਤ ਆਪਣੇ ਲਈ ਫਾਇਦੇਮੰਦ ਵੀ ਹੈਗੀ ਆ। ਜੇ ਜੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।